ਅੱਜ ਅਸੀਂ ਉਸ ਪੰਥਿਕ ਧਿਰ ਦੀ ਗੱਲ ਕਰ ਰਹੇ ਹਾਂ ਜਿਸ ਨਾਲ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਜੁੜੇ ਨੇ। ਇਸ ਮਸਲੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਬਠਿੰਡੇ ਤੋਂ ਜੁੜੇ ਨੇ ਸੀਨੀਅਰ ਵਕੀਲ ਹਰਪਾਲ ਸਿੰਘ ਖਾਰਾ। ਖਾਰਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਰਪਾਲ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਜੇ ਤੁਸੀਂ ਪੰਜਾਬ ਦੀ ਜਿਹੜੀ ਪੰਥਿਕ ਸਿਆਸਤ ਆ? ਤੁਹਾਨੂੰ ਕੀ ਲੱਗਦਾ ਵਾ ਕਿ ਜਿਹੜਾ ਧਿਰ ਇਸ ਵੇਲੇ ਜਿਹਦੇ ਨਾਲ ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਖਾਲਸਾ ਜੁੜੇ ਨੇ, ਉਹਨਾਂ ਦੀ ਇਸ ਵੇਲੇ ਕਿੱਥੇ ਕੁ ਥਾਂ ਵਾ?
ਦੇਖੋ, ਗੱਲ ਇਸ ਤਰ੍ਹਾਂ ਹੈ ਜੀ ਕਿ ਜਿਹੜੀ ਇਹ ਪਿਕਚਰ ਹੈ, ਕਿਉਂਕਿ ਇਲੈਕਸ਼ਨ ਜਿੱਤਣ ਤੋਂ ਬਾਅਦ ਜਦ ਤੱਕ ਭਾਈ ਅੰਮ੍ਰਿਤਪਾਲ ਜੇਲ੍ਹ ਚੋਂ ਬਾਹਰ ਨਹੀਂ ਆ ਜਾਂਦੇ, ਐਕਚੁਅਲੀ ਤਾਂ ਜਿਹੜਾ ਰਸਤਾ ਜਿਹੜਾ ਸਾਫ਼ ਹੋਣਾ ਹੈ, ਰਸਤਾ ਬਣਨਾ ਹੈ, ਉਹ ਭਾਈ ਅੰਮ੍ਰਿਤਪਾਲ ਦੇ ਬਾਹਰ ਆਉਣ ਤੋਂ ਬਾਅਦ ਹੀ ਬਣਨਾ ਹੈ।
ਹੂੰ ਹੂੰ
ਤਾਂ ਸਰਕਾਰ ਨੂੰ ਵੀ ਸੰਧੂ ਸਾਹਿਬ ਇਸੇ ਚੀਜ਼ ਦਾ ਡਰ ਹੈ ਕਿ ਇਸ ਆਦਮੀ ਨੂੰ ਜਿੰਨਾ ਜੇਲ੍ਹ 'ਚ ਰੱਖੋਗੇ ਓਨਾ ਡਿਲੇ ਹੋਵੇਗਾ।
ਅੱਛਾ। ਹੂੰ
ਅਗਰ ਉਹ ਅੱਜ ਹੀ ਬਾਹਰ ਕੱਢ ਦੇਣ ਤਾਂ ਮੈਨੂੰ ਲੱਗਦਾ ਹਫ਼ਤੇ ਦਸ ਦਿਨਾਂ ਦੇ ਅੰਦਰ ਇੱਕ ਜਿਹੜੀ ਤੀਜੀ ਧਿਰ ਹੈ, ਜਿਹੜੀ ਜਗ੍ਹਾ ਖਾਲੀ ਹੋ ਚੁੱਕੀ ਹੈ ਅਕਾਲੀ ਦਲ ਦੇ ਕਰਕੇ, ਉਹ ਨਵਾਂ ਅਕਾਲੀ ਦਲ ਹੈ ਜਿਹੜਾ ਬੜੀ ਜਲਦੀ ਇੱਕ ਰਫ਼ਤਾਰ ਦੇ ਨਾਲ ਪੰਜਾਬ ਸ਼ੁਰੂ ਹੋਵੇਗਾ।
ਹੂੰ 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 ਜਿਵੇਂ ਤੁਸੀਂ ਕਿਹਾ ਕਿ ਅੰਮ੍ਰਿਤਪਾਲ ਇਸ ਵੇਲੇ ਨਜ਼ਰਬੰਦ ਨੇ, ਸੋ ਤੁਹਾਨੂੰ ਕੀ ਲੱਗਦਾ ਵਾ ਕਿ ਉਹਨਾਂ ਦੇ ਨਜ਼ਰਬੰਦ ਹੋਣ ਨਾਲ ਸਰਕਾਰ ਨੂੰ ਕਿੰਨਾ ਕੁ ਫਾਇਦਾ ਹੋ ਰਿਹਾ ਜਾਂ ਕਿੰਨਾ ਕੁ ਨੁਕਸਾਨ ਹੋ ਰਿਹਾ?
ਹਾਂਜੀ, ਦੇਖੋ, ਦੋਨੋਂ ਚੀਜ਼ਾਂ ਨੇ। ਸਰਕਾਰ ਆਪਦਾ ਫਾਇਦਾ ਸੋਚ ਰਹੀ ਹੈ, ਨੁਕਸਾਨ ਨਹੀਂ ਸੋਚ ਰਹੀ। ਸਰਕਾਰ ਨੂੰ ਤਾਂ ਇਹ ਕਿ ਜਿੰਨਾ ਚਿਰ ਇਹ ਆਦਮੀ ਜੇਲ੍ਹ 'ਚ ਰਹੂਗਾ ਤਾਂ ਸਾਡੇ ਜਿਹੜੇ ਬਾਈ ਇਲੈਕਸ਼ਨ ਉਹ ਬੜੇ ਸੌਖੇ ਹੋ ਜਾਣਗੇ, ਪਰ ਨੁਕਸਾਨ ਇਹਨਾਂ ਨੂੰ ਇਹ ਹੈ ਕਿ ਲੋਕ ਬੋਲ ਨਹੀਂ ਰਹੇ, ਕਿਉਂਕਿ ਲੋਕਾਂ ਦੇ ਅੰਦਰ ਮਾਰਚ ਦੋ ਹਜ਼ਾਰ ਤੇਈ ਦੇ ਅੰਦਰ ਜਿਵੇਂ ਜੇਲ੍ਹਾਂ 'ਚ ਭੇਜਣਾ, ਪਰਚੇ ਦਰਜ ਕਰਨੇ, ਕਿਉਂਕਿ ਕਾਮਨ ਆਦਮੀ ਬਹੁਤ ਡਰਿਆ ਹੋਇਆ ਹੈ, ਪਰ ਗੁੱਸਾ ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਬਹੁਤ ਜ਼ਿਆਦਾ ਹੋ ਰਿਹਾ ਹੈ।
ਹੂੰ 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 ਜੀ।
ਹਰ ਬੰਦਾ ਇੱਕੋ ਪੁੱਛ ਰਿਹਾ ਹੈ ਕਿ ਯਾਰ ਜਿਹੜਾ ਬੰਦਾ ਐਮਪੀ ਇਲੈਕਸ਼ਨ ਜਿੱਤ ਜੇ, ਚਾਰ ਤੋਂ ਪੰਜ ਲੱਖ ਉਹਨੂੰ ਵੋਟ ਪਈ ਹੋਵੇ, ਪੌਣੇ ਦੋ ਲੱਖ ਦੇ ਕਰੀਬ ਵੋਟ ਤੇ ਲੀਡ ਤੇ ਹੋਵੇ, ਤੇ ਉਸ ਆਦਮੀ ਤੇ ਕੋਈ ਪਰਚਾ ਵੀ ਨਹੀਂ, ਕੋਈ ਰਿਕਵਰੀ ਉਸ ਆਦਮੀ ਤੇ ਨਹੀਂ ਕਿਸੇ ਵੈਪਨ ਦੀ, ਤਾਂ ਫਿਰ ਉਹ ਇਸ ਪਰਚੇ ਦੇ ਵਿੱਚ ਕਿਉਂ, ਇਸ ਕੇਸ ਦੇ ਕੇਸ ਤਾਂ ਹੈ ਹੀ ਨਹੀਂ, ਸੌਰੀ, ਉਹ ਜੇਲ੍ਹ ਦੇ ਵਿੱਚ ਕਿਉਂ?
ਹੂੰ ਜੀ। ਹਾਂ। ਹੂੰ ਹੂੰ
ਸੋ ਇਲੀਗਲ ਡਿਟੇਨ ਕਰਨਾ, ਵਿਦਆਊਟ ਰੀਜ਼ਨ ਕਰਨਾ, ਪਬਲਿਕ ਉਹਨੂੰ ਮਾੜਾ ਨਹੀਂ ਸਮਝ ਰਹੀ।
ਹੂੰ
ਪਬਲਿਕ ਦੇ ਮੁਤਾਬਕ ਉਹ ਇੱਕ ਐਮਪੀ ਹੈ, ਐਮਪੀ ਜਿੱਤ ਚੁੱਕਾ ਹੈ, ਐਮਪੀ ਉਹ ਸਹੁੰ ਚੁੱਕ ਚੁੱਕਾ ਹੈ, ਤਾਂ ਉਹਨੇ ਆਪਦੇ ਹਲਕੇ ਦੇ ਕੰਮ ਕਰਨੇ ਨੇ, ਲੋਕਾਂ ਨੇ ਆਪਦੇ ਕੰਮਾਂ ਲਈ ਉਹਨੂੰ ਜਿਤਾਇਆ ਹੈ। ਡੈਮੋਕ੍ਰੇਸੀ ਦਾ ਜਿਹੜਾ ਮਰਡਰ ਹੈ ਉਹ ਪੰਜਾਬ ਸਰਕਾਰ ਤੇ ਸੈਂਟਰ ਗਵਰਨਮੈਂਟ ਰਲ ਕੇ ਕਰ ਰਹੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿੰਨਾ ਇਹਨਾਂ ਨੂੰ ਸੌਖਾ ਲੱਗ ਰਿਹਾ ਹੈ, ਓਨਾ ਸਰਕਾਰ ਦੇ ਲਈ ਬਹੁਤ ਮਾੜਾ ਸਾਬਤ ਹੋਣਾ ਹੈ।
ਹਰਪਾਲ ਸਿੰਘ ਜੀ, ਲੋਕ ਸਭਾ ਚੋਣਾਂ ਤੋਂ ਬਾਅਦ ਸ਼ਾਇਦ ਪਹਿਲਾ ਇਮਤਿਹਾਨ ਜਿਹੜਾ ਸੀਗਾ ਸਾਰੀਆਂ ਪਾਰਟੀਆਂ ਵਾਸਤੇ, ਉਹ ਬਾਬਾ ਬਕਾਲਾ ਦੀ ਰੱਖੜ ਪੁੰਨਿਆ ਤੇ ਸਿਆਸੀ ਕਾਨਫਰੰਸਾਂ ਸੀ। ਉੱਥੇ ਜੋ ਖਬਰਾਂ ਆ ਰਹੀਆਂ ਵਾ, ਉਹਨਾਂ ਮੁਤਾਬਕ ਅੰਮ੍ਰਿਤਪਾਲ ਸਿੰਘ, ਸਰਬਜੀਤ ਸਿੰਘ ਖਾਲਸਾ ਇਸ ਧਿਰ ਨੂੰ ਬਹੁਤ ਚੰਗਾ ਹੁੰਗਾਰਾ ਮਿਲਿਆ।
ਹਾਂਜੀ,
ਤੁਸੀਂ ਇਸ ਬਾਬਾ ਬਕਾਲਾ ਦੀ ਕਾਨਫਰੰਸ ਦੇ ਇਕੱਠ ਨੂੰ ਕਿਵੇਂ ਦੇਖਦੇ ਜੀ?
ਦੇਖੋ, ਜਦੋਂ ਵੀ ਪੰਜਾਬ 'ਚ ਇਕੱਠ ਹੋਏ ਨੇ ਤਾਂ ਪੰਜਾਬ ਦੇ ਲਈ ਇਕੱਠ ਹੋਏ ਨੇ, ਇੱਕ ਕੌਮ ਦੇ ਲਈ ਇਕੱਠ ਹੋਇਆ ਉਹ, ਕਿਉਂਕਿ ਸਾਨੂੰ ਪਤਾ ਲੱਗ ਚੁੱਕਾ ਪੰਜਾਬ ਦਾ ਕੋਈ ਲੀਡਰ ਵੀ ਪੰਜਾਬ ਦੀ ਗੱਲ ਕਰਨੀ, ਪੰਜਾਬ ਦੀ ਹੋਂਦ ਦੀ ਗੱਲ ਕਰਨੀ ਤੇ ਪੰਜਾਬ ਨੂੰ ਕਿਵੇਂ ਖਤਮ ਕੀਤਾ ਜਾ ਰਿਹਾ ਹੈ, ਕਿਉਂਕਿ ਸਾਨੂੰ ਲੋਕਾਂ ਨੂੰ ਇਹ ਪਤਾ ਹੀ ਨਹੀਂ ਲੱਗਦਾ ਕਿ ਪੰਜਾਬ ਖਤਮ ਕਿਸ ਸਾਈਡ ਤੇ ਹੋ ਰਿਹਾ ਹੈ।
ਹੂੰ ਹੂੰ ਹੂੰ
ਸੋ ਇਹ ਪੰਜਾਬ ਦੇ ਲੋਕਾਂ ਦੀ ਬੜੀ ਵੱਡੀ ਡਿਮਾਂਡ ਹੈ।
ਹੂੰ ਹੂੰ
ਬਹੁਤ ਵੱਡਾ ਇੱਕ ਉੱਥੇ ਮੇਰੇ ਦੇਖੇ 'ਚ ਭਾਰੀ ਇਕੱਠ ਹੋਇਆ ਹੈ, ਤਾਂ ਇਕੱਠ ਇੱਕ ਗੁੱਸਾ ਜ਼ਾਹਰ ਕਰਦਾ ਹੈ, ਕਿਉਂਕਿ ਲੋਕ ਕਰ ਕੁਝ ਨਹੀਂ ਸਕਦੇ, ਕਿਉਂਕਿ ਸਾਰਾ ਕੁਝ ਜਿਹੜਾ ਪ੍ਰਸ਼ਾਸਨ ਹੈ ਜਾਂ ਲਾਅ ਜਿਹੜਾ ਉਹ ਸਾਰਾ ਸਟੇਟ ਦੇ ਹੱਥ 'ਚ ਹੈ, ਤਾਂ ਜੋ ਮਰਜ਼ੀ ਕਰ ਸਕਦੇ ਨੇ।
ਹੂੰ ਹੂੰ ਹੂੰ
ਪਰ ਜਿਹੜਾ ਲੋਕਾਂ ਦਾ ਇਕੱਠ ਹੈ ਉਹ ਇੱਕ ਗੁੱਸਾ ਦਿਖਾ ਰਹੇ ਨੇ, ਕਿਉਂਕਿ ਪੰਜਾਬ ਨੂੰ ਸੈਂਟਰ ਗਵਰਨਮੈਂਟ ਤੋਂ ਲੈ ਕੇ ਸਾਡੀ ਜਿਹੜੀ ਸਟੇਟ ਦੇ ਲੀਡਰ ਨੇ, ਚਾਹੇ ਸੀਐਮ ਹੈ, ਇਹਨਾਂ ਨੇ ਸਰੈਂਡਰ ਕੀਤਾ ਹੋਇਆ ਪੰਜਾਬ ਉਹਨਾਂ ਦੇ ਅੱਗੇ। ਸੋ ਪੰਜਾਬ ਨੂੰ ਬਰਬਾਦੀ ਤੋਂ ਬਚਾਉਣ ਲਈ ਪੰਜਾਬ ਦੇ ਲੋਕ ਇਹ ਚਾਹੁੰਦੇ ਨੇ ਕਿ ਕੋਈ ਸਾਡਾ ਆਪ ਦਾ ਲੀਡਰ ਹੋਵੇ, ਜਿਵੇਂ ਸੈਂਟਰ ਦਾ, ਦੂਜੀਆਂ ਸਟੇਟਾਂ ਦੇ ਆਪਦੇ ਲੀਡਰ ਨੇ। ਬਦਕਿਸਮਤੀ ਦੇ ਨਾਲ ਪੰਜਾਬ ਦਾ ਅੱਜ ਤੱਕ ਕੋਈ ਇਹੋ ਜਿਹਾ ਲੀਡਰ ਹੀ ਪੈਦਾ ਨਹੀਂ ਹੋਇਆ ਜਿਹੜਾ ਪੰਜਾਬ ਨੂੰ ਸਮਝ ਸਕੇ। ਮਾਫ ਕਰਨਾ ਸੰਧੂ ਸਾਹਿਬ, ਜਿਵੇਂ ਐਗਰੀਕਲਚਰ ਲੈਂਡ ਹੈ, ਨਿੱਕੀ ਜਿਹੀ ਗੱਲ ਹੈ, ਪੰਜਾਬ ਦੇ ਅੰਦਰ ਇੱਕ ਸ਼ਹਿਰ ਦੇ ਅੰਦਰ, ਬਠਿੰਡੇ ਦੀ ਐਗਜ਼ਾਮਪਲ ਦੇਵਾਂਗਾ, ਹਜ਼ਾਰ ਤੋਂ ਬਾਰਾਂ ਸੌ ਏਕੜ ਜ਼ਮੀਨ ਹੈ ਜਿਹੜੀ ਕੰਸਟਰਕਟਡ ਏਰੀਆ ਬਣ ਚੁੱਕਾ ਹੈ।
ਹੂੰ ਹੂੰ
ਜਿਸ ਰਫ਼ਤਾਰ ਦੇ ਨਾਲ ਰੋਡ ਨਿਕਲ ਰਹੀਆਂ ਨੇ ਤਾਂ ਸ਼ਹਿਰ ਦੇ ਅੰਦਰ ਕਲੋਨੀਆਂ ਵਸਾਈਆਂ ਜਾ ਰਹੀਆਂ ਨੇ, ਤਾਂ ਪੰਜ ਤੋਂ ਦਸ ਸਾਲ ਦੇ ਅੰਦਰ ਜਿਹੜੀ ਐਗਰੀਕਲਚਰ ਲੈਂਡ ਹੈ ਪੰਜਾਬ ਦੀ ਬਿਲਕੁਲ ਖਤਮ ਹੋ ਜਾਏਗੀ।
ਹੂੰ
ਪਰ ਸਾਡੇ ਲੀਡਰਾਂ ਨੂੰ ਕਲੋਨੀਆਂ ਚੋਂ ਮੁਨਾਫਾ, ਸੈਂਟਰ ਗਵਰਨਮੈਂਟ ਨੂੰ ਸਰੈਂਡਰ ਕਰ ਦੇਣਾ, ਜੋ ਮਰਜ਼ੀ ਐਗਰੀਕਲਚਰ ਲੈਂਡ ਜਿਹੜੀ ਚੰਗੀ ਲੈਂਡ ਆ ਉਹ ਖਤਮ ਕੀਤੀ ਗਈ। ਇਹ ਇੱਕ ਕਾਮਨ ਚੀਜ਼ ਹੈ। ਬਾਕੀ ਦਾ ਪਤਾ ਨਹੀਂ ਪੰਜਾਬ ਤੇ ਕਿੰਨੇ ਕਿਸ ਤਰ੍ਹਾਂ ਦੇ ਹਮਲੇ ਹੋ ਰਹੇ ਨੇ, ਪਰ ਸਾਡੇ ਲੀਡਰਾਂ ਨੂੰ ਇਸ ਚੀਜ਼ ਨਾਲ ਕੋਈ ਲਿੰਕ ਨਹੀਂ। ਉਹ ਜਿਹੜਾ ਬੰਦਾ ਆਇਆ ਉਹਨੇ ਕਲੋਨੀ 'ਚ ਸ਼ੇਅਰ ਰੱਖਿਆ, ਪੈਸਾ ਖਾਧਾ, ਐਗਰੀਕਲਚਰ ਲੈਂਡ ਤਹਿਸ ਨਹਿਸ ਕਰਤੀ। ਸੋ ਸਭ ਤੋਂ ਮਾੜਾ ਪੁਆਇੰਟ ਸਾਡੇ ਲਈ ਇਹ ਸਾਬਤ ਹੋਣਾ ਹੈ। ਸੋ ਪੰਜਾਬ ਦੀ ਬਦਕਿਸਮਤੀ ਹੈ, ਕੋਈ ਲੀਡਰ ਹੈ ਹੀ ਨਹੀਂ ਸਾਡਾ।
ਖਾਰਾ ਸਾਹਿਬ, ਤੁਹਾਨੂੰ ਲੱਗਦਾ ਵਾ ਕਿ ਜਿਹੋ ਜਿਹਾ ਹੁੰਗਾਰਾ ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਖਾਲਸਾ ਨੂੰ ਲੋਕ ਸਭਾ ਚੋਣਾਂ 'ਚ ਮਿਲਿਆ, ਉਹੋ ਜਿਹਾ ਹੀ ਹੁੰਗਾਰਾ ਉਹਨਾਂ ਦੇ ਉਮੀਦਵਾਰਾਂ ਨੂੰ ਬਾਈ ਇਲੈਕਸ਼ਨ ਦੇ ਵਿੱਚ, ਜੇ ਉਮੀਦਵਾਰ ਖੜੇ ਉਹ ਕਰਦੇ ਆ, ਉਹਨਾਂ ਨੂੰ ਮਿਲੇਗਾ? ਜਿਵੇਂ ਕਿ ਮੈਂ ਸੁਣਿਆ ਕਿ ਸ਼ਾਇਦ ਕੁਲਵੰਤ ਸਿੰਘ ਰੌਕੇ ਤੇ ਭਗਵੰਤ ਸਿੰਘ ਬਾਜੇਕੇ ਇਲੈਕਸ਼ਨਾਂ 'ਚ ਖੜੇ ਹੋਣ ਜਾ ਰਹੇ ਆ।
ਦੇਖੋ, ਗੱਲ ਇਸ ਤਰ੍ਹਾਂ ਹੈ ਜੀ ਕਿ ਜਿਹੜਾ ਹੁੰਗਾਰਾ ਲੋਕ ਤਾਂ ਚਾਹੁੰਦੇ ਨੇ, ਪਰ ਸੰਧੂ ਸਾਹਿਬ, ਜਿਹੜੇ ਬਾਈ ਇਲੈਕਸ਼ਨ ਤੇ ਇੱਕ ਇੰਡੀਪੈਂਡੈਂਟ ਇਲੈਕਸ਼ਨ ਦਾ ਫਰਕ ਬਹੁਤ ਜ਼ਿਆਦਾ ਹੈ। ਬਾਈ ਇਲੈਕਸ਼ਨ ਦੇ ਅੰਦਰ ਇੱਕ ਪਟਵਾਰੀ ਤੋਂ ਲੈ ਕੇ ਡੀਸੀ ਤੇ ਕਾਂਸਟੇਬਲ ਤੋਂ ਲੈ ਕੇ ਐਸਐਸਪੀ, ਡੀਆਈਜੀ, ਆਈਜੀ ਤੱਕ ਸਾਰੇ ਸਟੇਟ ਦੇ ਬੰਦੇ ਨੇ।
ਹੂੰ ਹੂੰ
ਇਸ ਦੇ ਵਿੱਚ ਪ੍ਰੋਬਲਮ ਕੁਝ ਆ ਜਾਂਦੀਆਂ ਨੇ, ਪਰ ਜੇ ਇਹ ਇਲੈਕਸ਼ਨ ਲੜਨ, ਅਗਰ ਲੋਕ ਨਾਲ ਜਿਵੇਂ ਹੰਗਾਰਾ ਦੇ ਰਹੇ ਨੇ, ਤੇ ਉਸ ਦੇ ਕਈ ਵਾਰ ਚਾਂਸ ਤਾਂ ਬੜੇ ਘੱਟ ਹੁੰਦੇ ਨੇ, ਕਿਉਂਕਿ ਸਟੇਟ ਦੀ ਪਾਵਰ ਬਹੁਤ ਜ਼ਿਆਦਾ ਹੈ, ਹਰ ਬੰਦਾ ਡਰਦਾ ਹੈ, ਕੋਈ ਬੰਦਾ ਓਪਨ ਇਹਨਾਂ ਦੇ ਖਿਲਾਫ ਚੱਲਦਾ ਨਹੀਂ, ਕਿਉਂਕਿ ਢਾਈ ਸਾਲ ਪਏ ਨੇ ਗਵਰਨਮੈਂਟ ਦੇ ਇਸ ਦੇ, ਤਾਂ ਲੋਕ ਡਰੇ ਹੁੰਦੇ ਨੇ।
ਹੂੰ ਹੂੰ ਓਕੇ। ਹੂੰ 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 ਹੂੰ
ਪਰ ਅਗਰ ਜੇ ਲੋਕ ਆਪਦੀ ਆਈ ਤੇ ਆ ਜਾਂ ਲੋਕਾਂ ਦੇ ਮਨ 'ਚ ਹੈ ਕਿ ਸਾਡੇ ਬੰਦਿਆਂ ਨੂੰ ਵਿਦਆਊਟ ਰੀਜ਼ਨ ਇਹਨਾਂ ਨੇ ਜੇਲ੍ਹ 'ਚ ਰੱਖਿਆ ਹੋਇਆ ਹੈ, ਤਾਂ ਉਸਦੇ ਚਾਂਸ ਜਿਹੜੇ ਆ ਬੈਟਰ ਵੀ ਆ ਸਕਦੇ ਨੇ, ਉਹਦਾ ਪੋਜ਼ਿਟਿਵ ਰਿਜ਼ਲਟ ਵੀ ਆ ਸਕਦਾ ਹੈ। ਸੋ ਕੁਲਵੰਤ ਸਿੰਘ ਜਿਹੜਾ ਰਾਉਕੇ ਹੈ, ਇੱਕ ਬੜਾ ਸੋਬਰ ਪਰਿਵਾਰ ਚੋਂ ਹੈ, ਬੜਾ ਪੜ੍ਹਿਆ ਲਿਖਿਆ ਸਿਆਣਾ ਆਦਮੀ ਹੈ, ਤਾਂ ਬੜਾ ਮੇਰੇ ਦੇਖਣ ਸਹੀ ਕੰਟੈਸਟ ਵੀ ਹੋ ਸਕਦਾ ਉਸ ਦੇ ਵਿੱਚ।
ਇੱਕ ਕਾਫੀ ਲੋਕੀ ਜਿਹੜਾ ਮਸਲਾ ਚੁੱਕਦੇ ਆ ਹਰਪਾਲ ਸਿੰਘ ਜੀ, ਉਹ ਹੈ ਸਿੱਖ ਰਾਜ ਦਾ, ਜਿਹਦੇ ਬਾਰੇ ਅੰਮ੍ਰਿਤਪਾਲ ਵੀ ਗੱਲ ਕਰਦੇ ਆ। ਸੋ ਤੁਹਾਨੂੰ ਲੱਗਦਾ ਵਾ ਕਿ ਕਿਉਂਕਿ ਉਹ ਸਿੱਖ ਰਾਜ ਦੀ ਗੱਲ ਕਰਦੇ ਆ, ਕਾਫੀ ਵੋਟਰ ਜਿਹੜੇ ਨੇ, ਖਾਸ ਕਰਕੇ ਸ਼ਹਿਰੀ ਵੋਟਰ ਜਿਹੜਾ ਵਾ ਜਾਂ ਛੋਟੇ ਸ਼ਹਿਰਾਂ ਦਾ ਵੋਟਰ ਜਿਹੜਾ ਵਾ, ਉਹ ਇਸ ਧਿਰ ਤੋਂ ਪਰਾਂ ਜਾ ਸਕਦਾ ਵਾ?
ਹਾਂਜੀ, ਨਹੀਂ, ਇਸ ਤਰ੍ਹਾਂ ਗੱਲ ਕੀ ਹੈ ਜੀ, ਜਿਹੜਾ ਸਿੱਖ ਰਾਜ ਹੈ, ਕੋਈ ਸੰਧੂ ਸਾਹਿਬ ਹੋਊਗਾ ਤਾਂ ਹੈ ਨਹੀਂ ਉਹ। ਸਿੱਖ ਰਾਜ ਦੀ ਡੈਫੀਨੇਸ਼ਨ ਹੈ। ਦੇਖੋ, ਸਿੱਖ ਰਾਜ ਜਿਹੜਾ ਪੁਰਾਣਾ ਹੈ, ਕੋਈ ਕਾਨੂੰਨ ਤਾਂ ਬਣਨਾ ਹੀ ਨਹੀਂ, ਕਾਨੂੰਨ ਤਾਂ ਨਵੇਂ ਤਹਿਤ ਹੀ ਸਾਨੂੰ ਚੱਲਣਾ ਪੈਣਾ ਹੈ।
ਹੂੰ
ਤਾਂ ਸਿੱਖ ਰਾਜ ਦੀ ਡੈਫੀਨੇਸ਼ਨ ਇਹ ਹੈ ਕਿ ਇਸ ਕਾਨੂੰਨ ਨੂੰ ਸਹੀ ਲਾਗੂ ਕਰਨਾ।
ਠੀਕ,
ਸੰਧੂ ਸਾਹਿਬ, ਜੇ ਅਗਰ ਇਸੇ ਲਾ ਨੂੰ ਇਕੁਅਲ ਇਕੁਅਲ ਸਟੇਟਸ ਦਿੱਤਾ ਜਾਵੇ ਹਰ ਆਦਮੀ ਨੂੰ, ਤਾਂ ਇਹੀ ਸਿੱਖ ਰਾਜ ਹੈ।
ਰਾਈਟ, ਹੂੰ ਰਾਈਟ,
ਸਿੱਖ ਰਾਜ ਉੱਤੋਂ ਕੋਈ ਡਿੱਗਣਾ ਨਹੀਂ। ਹੁਣ ਮੇਰੀ ਗੱਲ ਸੁਣੋ, ਇੱਕ ਕੌਮ ਦੇ ਇੱਕ ਧਰਮ ਦੇ ਉੱਪਰ ਲਾ ਡਿਫਰੈਂਟ ਹੈ, ਦੂਸਰੇ ਜਾਤ ਤੇ ਧਰਮ ਦੇ ਲਈ ਲਾ ਕਾਨੂੰਨ ਵੱਖਰਾ ਹੈ, ਤਾਂ ਉਹ ਆਪੇ ਹੀ ਜਿਹੜਾ ਗੜਬੜ ਹੋ ਗਈ।
ਹੂੰ ਹੂੰ ਹੂੰ
ਅਗਰ ਉਹਨੂੰ ਇਕੁਅਲ ਸਟੇਟਸ ਦੇ ਦਿਓਗੇ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਅੰਦਰ ਸਾਰਾ ਕਾਨੂੰਨ ਬਰਾਬਰ ਸੀ, ਹਰ ਜਾਤ ਹਰ ਧਰਮ ਬਰਾਬਰ ਸੀ, ਤਾਂ ਤੁਸੀਂ ਅੱਜ ਇਹਨੂੰ ਬਰਾਬਰ ਕਰਦੇ ਹੋ, ਅੱਜ ਇਹ ਲੀਡਰ ਨੂੰ ਬਰਾਬਰ ਕਰ ਦੇਣ।
ਰਾਈਟ,
ਪਰ ਕਾਰਨ ਕੀ ਹੈ? ਸਾਨੂੰ ਸਾਡੀ ਬਦਕਿਸਮਤੀ ਹੈ ਸੰਧੂ ਸਾਹਿਬ, ਸੰਨ ਸੰਤਾਲੀ ਤੋਂ ਪਹਿਲਾਂ ਅਸੀਂ ਕਾਫਰ ਸੀ ਤੇ ਸੰਨ ਸੰਤਾਲੀ ਤੋਂ ਬਾਅਦ ਅਸੀਂ ਅੱਤਵਾਦੀ ਬਣ ਗਏ। ਹੁਣ ਦੇਖੋ, ਲਾ ਨੇ ਸਾਨੂੰ ਡਿਫਰੈਂਟ ਕਰਤਾ ਨਾ ਜੀ।
ਹੂੰ ਹੂੰ
ਉਦੋਂ ਵੀ ਅਸੀਂ ਲੋਕਾਂ ਦੇ ਕੰਮ ਕਰਦੇ ਸੀ, ਲੋਕਾਂ ਦੀ ਹੈਲਪ ਕਰਦੇ ਸੀ, ਪਰ ਮਹਾਰਾਜਾ ਰਾਜ ਮਹਾਰਾਜਾ ਦੇ ਰਾਜ ਤੋਂ ਪਹਿਲਾਂ ਸਾਨੂੰ ਕਾਫਰ ਬੋਲਦੇ ਸੀ।
ਹੂੰ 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 ਹੂੰ
ਉੱਨੀ ਸੌ ਸੰਤਾਲੀ ਤੋਂ ਬਾਅਦ ਅਸੀਂ ਇੰਡੀਆ ਲਈ ਲੜੇ, ਪਰ ਸਾਨੂੰ ਚੁਰਾਸੀ ਦੇ ਵਿੱਚ ਅੱਤਵਾਦੀ ਨਾਂ ਦਿੱਤਾ ਗਿਆ।
ਜੀ
ਸੋ ਇਹ ਕਾਨੂੰਨ ਦੀ ਘਾਟ ਹੈ, ਇਹ ਸੁਰਤ ਦੀ ਅਕਲ ਦੀ ਘਾਟ ਹੈ ਲੀਡਰਾਂ ਦੀ।
ਜੀ
ਸੋ ਇੱਥੇ ਲੀਡਰ ਚੰਗਾ ਆ ਜੇ ਤਾਂ ਸਿੱਖ ਰਾਜ ਤਾਂ ਆਪਣੇ ਆਪ ਬਣ ਜਾਏਗਾ।
ਜੀ
ਇਸ ਦੇ ਵਿੱਚ ਤੁਸੀਂ ਕਿਸੇ ਨਾਲ ਨਫ਼ਰਤ ਨਹੀਂ ਕਰਨੀ, ਲਾ ਨੂੰ ਇਕੁਅਲ ਕਰ ਦਿਓ, ਗੱਲ ਖਤਮ ਹੈ। ਫੰਡਾਮੈਂਟਲ ਰਾਈਟ ਅਗਲੇ ਦੇ ਦੇ ਦਿਓ, ਉਹ ਸਿੱਖ ਰਾਜ ਹੈ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਅੰਦਰ ਇਹ ਸਾਰੀਆਂ ਚੀਜ਼ਾਂ ਦੀ ਖੁੱਲ੍ਹ ਸੀ, ਫੰਡਾਮੈਂਟਲ ਰਾਈਟ ਦੀ ਗੱਲ ਸੀ, ਇਕੁਅਲ ਲਾ ਸੀ, ਦੋ ਚੀਜ਼ਾਂ ਸੀ।
ਤੇ ਉਹ ਇੱਕ ਸਿੱਖ ਰਾਜ ਹੋਇਆ, ਵਰਲਡ ਦੇ ਵਿੱਚ ਉਹੋ ਜਿਹਾ ਰਾਜ ਨਹੀਂ ਹੋਇਆ। ਪਰ ਬਦਕਿਸਮਤੀ ਨੂੰ ਇੱਥੇ ਸਾਡੇ ਲੀਡਰ ਨੂੰ ਤਾਂ ਇਹ ਨਹੀਂ ਪਤਾ ਕਿ ਕੱਲ੍ਹ ਤੀਕਰ ਮੈਂ ਕੀ ਬਿਆਨ ਦੇਣਾ ਹੈ ਜਾਂ ਆਪਦੇ ਪੰਜਾਬ ਜਾਂ ਆਪਦੀ ਕੌਮ ਲਈ ਕੀ ਸੋਚਣਾ ਹੈ। ਸੋ ਜਿਹੜੀ ਬਦਕਿਸਮਤੀ ਹੈ ਸਾਡੀ, ਸਾਡੇ ਆਪਦੇ ਲੀਡਰ ਸਹੀ ਨਹੀਂ ਹੈ ਤੱਕ।
ਹਰਪਾਲ ਸਿੰਘ ਜੀ, ਲਾਸਟ ਸਵਾਲ ਹੈ ਮੇਰਾ, ਇੱਕ ਪਟੀਸ਼ਨ ਦਾਇਰ ਹੋਈ ਹੈ ਹਾਈ ਕੋਰਟ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਵਾਸਤੇ, ਉਹਦੀ ਹੁਣ ਇਸ ਵੇਲੇ ਕੀ ਪੋਜੀਸ਼ਨ ਹੈ, ਜ਼ਰਾ ਅਪਡੇਟ ਦਓਗੇ?
ਨਹੀਂ, ਉਹ ਮੈਨੂੰ ਲੱਗਦਾ ਹੈ ਕਿ ਸ਼ਾਇਦ ਅਗਸਤ ਦੇ ਐਂਡ 'ਚ ਆ, ਡੇਟ ਮੈਨੂੰ ਕਨਫਰਮ ਨਹੀਂ, ਉਹ ਪੰਜ ਛੇ ਬੰਦਿਆਂ ਦੀਆਂ ਇਕੱਠੀਆਂ ਹੀ ਹੋ ਗਈਆਂ ਨੇ ਜੀ। ਪਰ ਉਹ ਅੱਗੇ ਤਾਂ ਮੈਟਰ ਹੈ ਜੀ, ਕੋਰਟ ਦੇ ਅੱਗੇ ਡੇਟ ਆਉਂਦੀ ਹੈ ਜਾਂ ਮੁੜ ਕੇ ਟਾਈਮ ਮਿਲਦਾ ਹੈ ਜਾਂ ਨਹੀਂ ਮਿਲਦਾ, ਉਹ ਡਿਫਰੈਂਟ ਚੀਜ਼ ਹੈ ਜੀ। ਪਰ ਕਿਸੇ ਹਾਲਾਤ ਦੇ ਵਿੱਚ ਵੀ ਇਹ ਦਸਾਂ ਬੰਦਿਆਂ ਦੇ ਖਿਲਾਫ ਇਹ ਜਿਹੜੀ ਇਹ ਚੀਜ਼ ਸਟੈਂਡ ਨਹੀਂ ਕਰਦੀ। ਕੋਈ ਉਹਨਾਂ ਦੇ ਖਿਲਾਫ ਕੋਈ ਇਹੋ ਜਿਹਾ ਦੋਸ਼ ਹੀ ਹੈ ਨਹੀਂ ਜਿਹੜਾ ਸਟੇਟ ਨੂੰ ਖਤਰਾ ਹੋਵੇ, ਜਾਂ ਕੋਈ ਵੈਪਨ ਰਿਕਵਰ ਨਹੀਂ, ਕੋਈ ਬਾਹਰੋਂ ਕੋਈ ਕਿਸੇ ਨਾਲ ਅਟੈਚਮੈਂਟ ਨਹੀਂ, ਕੁਛ ਵੀ ਰਿਕਾਰਡ ਦੇ ਉੱਪਰ ਨਹੀਂ। ਇੱਕ ਜਾਣ ਬੁੱਝ ਕੇ ਸਿੱਖ ਚਿਹਰਿਆਂ ਨੂੰ ਜਿਹੜਾ ਜਾਣ ਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ।
ਹਰਪਾਲ ਸਿੰਘ ਜੀ, ਬਹੁਤ ਮਿਹਰਬਾਨੀ, ਤੁਸੀਂ ਸਮਾਂ ਕੱਢਿਆ, ਸਾਡੇ ਨਾਲ ਜੁੜੇ, thank you, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।